ਜੀ ਹਾਂ, ਅੱਜ ਗੱਲ ਕਰਦੇ ਹਾਂ ਭਾਈ ਲਾਲੋ ਜੀ ਚੈਰੀਟੇਬਲ ਸੁਸਾਇਟੀ ਰਜਿਸਟਰਡ ਮਲੇਰਕੋਟਲਾ, ਜੋ ਕਿ ਪਿਛਲੇ ਦਸ ਸਾਲਾਂ ਤੋਂ ਲਗਾਤਾਰ ਸਰੀਂਹ ਵਿਖੇ ਰਹੇ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ ਗਿਆ ਹੈ। ਉੱਥੇ ਬਹੁਤ ਹੀ ਸ਼ਾਨਦਾਰ ਅਤੇ ਭਰਪੂਰ ਪ੍ਰੋਗਰਾਮ ਹੁੰਦੇ ਨੇ, ਗੁਰਮਤਿ ਸਮਾਗਮ ਹੁੰਦੇ ਨੇ, ਉਹ ਤੋਂ ਬਹੁਤ ਹੀ ਵੱਡੀਆਂ ਸ਼ਖਸੀਅਤਾਂ ਪਹੁੰਚਦੀਆਂ ਨੇ। ਉਸੇ ਸਬੰਧ ਨੂੰ ਲੈ ਕੇ ਅੱਜ ਰਾਮਗੜ੍ਹੀਆ ਭਾਈਚਾਰੇ ਦੇ ਵੱਲੋਂ ਜਨਾਬ ਹਰਦੇਵ ਸਿੰਘ ਕੌਂਸਲ ਜੀ ਦੀ ਰਹਿਨੁਮਾਈ ਦੇ ਹੇਠ ਦਸ਼ਮੇਸ਼ ਕੰਬਾਈਨ ਰਾਏਕੋਟ ਰੋਡ ਮਾਲੇਰਕੋਟਲਾ ਵੀ ਇੱਕ ਭਰਵੀਂ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਉਚੇਚੇ ਤੌਰ ਤੇ ਹਰਦੇਵ ਸਿੰਘ ਕੌਂਸਲ ਅਤੇ ਉਹਨਾਂ ਦੇ ਨਾਲ ਸਰਦਾਰ ਗਿਆਨੀ ਅਮਰ ਸਿੰਘ ਜੀ ਅਤੇ ਉੱਘੇ ਵਾਤਾਵਰਨ ਪ੍ਰੇਮੀ ਸਰਦਾਰ ਇੰਦਰਜੀਤ ਸਿੰਘ ਮੁੰਡੇ ਕੌਮਾਂਤਰੀ ਇੰਟਰਨੈਸ਼ਨਲ ਪੀਸ ਅਵਾਰਡੀ ਤੋਂ ਇਲਾਵਾ ਪੰਜਾਬ ਭਰ ਦੇ ਸਾਰੇ ਹੀ ਭਾਈਚਾਰੇ ਨੇ ਸ਼ਮੂਲੀਅਤ ਕੀਤੀ। ਆਓ ਦਿਖਾਉਣਾ ਤੁਹਾਨੂੰ ਮਲੇਰਕੋਟਲਾ ਤੋਂ ਇਸ ਮੀਟਿੰਗ ਦੀਆਂ ਤਸਵੀਰਾਂ ਦੀ ਜ਼ੁਬਾਨੀ। ਮਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਲੇਰਕੋਟਲਾ ਵਿਖੇ ਦਸ਼ਮੇਸ਼ ਕੰਬਾਈਨ ਦੇ ਉੱਤੇ ਪੂਰੇ ਪੰਜਾਬ ਦੇ ਆਰਐਸਓ ਦੇ ਜਿੰਨੇ ਵੀ ਸਾਡੇ ਮੋਹਤਬਾਰ ਨੇ, ਚੇਅਰਮੈਨ, ਵਾਈਸ ਚੇਅਰਮੈਨ ਤੇ ਹੋਰ ਸਾਰੇ ਜ਼ਿਲ੍ਹਾ ਪ੍ਰਧਾਨ, ਸਾਰੇ ਇੱਥੇ ਆਪਾਂ ਬੈਠੇ ਹਾਂ। ਉਹ ਇਸ ਕਰਕੇ ਅੱਜ ਅਸੀਂ ਇਹ ਬੈਠੇ ਹਾਂ ਕਿ ਇੱਥੇ ਇਸ ਜ਼ਿਲ੍ਹੇ ਦੇ ਵਿੱਚ ਜੋ ਸਾਡੀ ਭਾਈ ਲਾਲੋ ਜੀ ਚੈਰੀਟੇਬਲ ਸੁਸਾਇਟੀ ਹੈ, ਉਹ ਇੱਥੇ ਗੁਰਦੁਆਰਾ ਭਾਈ ਲਾਲੋ ਜੀ ਦਾ ਜਿੰਨਾ ਵੀ ਕਾਰੋਬਾਰ ਹੈ, ਜਿੰਨਾ ਵੀ ਉਹਦੇ ਅਹ, ਉਹਦੀ ਦੇਖ ਰੇਖ ਹੈ, ਉਹ ਸਾਰਾ ਭਾਈ ਅਮਰ ਸਿੰਘ ਜੀ, ਅਹ, ਮਾਲਕ ਕੰਬਾਈਨ, ਅਹ, ਜਿਹੜੀ ਦਸ਼ਮੇਸ਼ ਕੰਬਾਈਨ ਹੈ, ਉਹ ਤੇ ਸਰਦਾਰ ਇੰਦਰਜੀਤ ਸਿੰਘ ਜੀ ਮੇਰੇ ਨਾਲ ਬੈਠੇ ਹੈ, ਇਹ ਕਰਦੇ ਨੇ। ਅਸੀਂ ਇੱਕ ਫੈਸਲਾ ਲਿਆ ਹੈ ਸਾਰੇ ਪੰਜਾਬ ਨੇ ਰਲ ਕੇ ਕਿ ਅਸੀਂ ਜਿਹੜਾ ਅਹ, ਸਾਡੀ ਆਰਐਸਓ ਆ ਰਾਮਗੜ੍ਹੀਆ ਸਿੱਖ ਆਰਗੇਨਾਈਜੇਸ਼ਨ, ਇਹ ਵੱਡੇ ਪੱਧਰ ਦੇ ਉੱਤੇ ਪਿਛਲੇ ਗਿਆਰਾਂ ਸਾਲਾਂ ਤੋਂ ਅਹ, ਭਾਈ ਲਾਲੋ ਜੀ ਅਵਾਰਡ ਦਿੰਦੀ ਸੀ। ਉਹ ਜਿਹੜਾ ਅਵਾਰਡ ਹੈ, ਅਸੀਂ ਹੁਣ ਗੁਰਦੁਆਰਾ ਭਾਈ ਲਾਲੋ ਜੀ ਤੋਂ, ਉਹਨਾਂ ਦੇ ਸਥਾਨ ਤੋਂ ਜਿਹੜਾ ਹੈ ਉਹ ਅਸੀਂ ਦਿਆਂਗੇ। ਉਹਦਾ ਅੱਜ ਜਿਹੜਾ ਇੱਥੇ ਮਾਨਤਾ ਦੇਣ ਨੂੰ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਉਹ ਪੰਜਾਬ ਚੋਂ ਆਈਆਂ ਨੇ, ਉਹਨਾਂ ਨੇ ਅੱਜ ਇਹ ਮਾਨਤਾ ਦਿੱਤੀ ਹੈ ਕਿ ਇਹ ਜਿਹੜਾ ਅਵਾਰਡ ਹੈ ਸਦਾ ਵਾਸਤੇ, ਇਹ ਕੋਈ ਵੀ ਜਿਹੜੀ ਜਥੇਬੰਦੀ ਉਹ ਨਹੀਂ ਦੇਗੀ, ਸਿਰਫ ਤੇ ਸਿਰਫ ਭਾਈ ਲਾਲੋ ਜੀ ਦੀ ਜਿਹੜੀ ਜਥੇਬੰਦੀ ਆ, ਭਾਈ ਲਾਲੋ ਜੀ ਚੈਰੀਟੇਬਲ ਵੈਲਫੇਅਰ ਸੁਸਾਇਟੀ ਹੈ, ਉਹੀ ਜਿਹੜਾ ਇਹ ਅਵਾਰਡ ਦੇਵੇਗੀ। ਔਰ ਅਸੀਂ ਸਾਰੇ ਜਾਣੇ ਰਲ ਕੇ ਜਿਹੜਾ ਇੱਕ ਦਿਨ ਅਸੀਂ ਮਿੱਥਿਆ ਹੈ, ਉਹ ਚੌਵੀ ਸਤੰਬਰ ਹੈ। ਹਰ ਸਾਲ ਚੌਵੀ ਸਤੰਬਰ ਨੂੰ ਇੱਥੋਂ ਭਾਈ ਲਾਲੋ ਜੀ ਅਵਾਰਡ ਜਿਹੜਾ ਉਹ ਦਿੱਤਾ ਜਾਊਗਾ ਤੇ ਅਸੀਂ ਸਾਰੇ ਪੰਜਾਬ ਦੇ ਜਿੰਨੇ ਵੀ ਇੰਡਸਟਰੀਅਲਿਸਟ ਜਾਂ ਜਿੰਨੇ ਵੀ ਸਾਡੀਆਂ ਸੁਸਾਇਟੀਆਂ, ਸਭਾ ਸਭਾਵਾਂ, ਇਹ ਸਾਰੀਆਂ ਇਕੱਠੀਆਂ ਹੋ ਕੇ ਚੌਵੀ ਨੂੰ ਅਸੀਂ ਇਹ ਅਵਾਰਡ ਦਿਆ ਕਰਾਂਗੇ ਤੇ ਬਾਕੀ ਦਿਨਾਂ ਵਿੱਚ ਆਪੋ ਆਪਣੇ ਸ਼ਹਿਰਾਂ, ਗਲੀਆਂ, ਮੁਹੱਲਿਆਂ ਦੇ ਵਿੱਚ ਉਹਨਾਂ ਦਾ ਜਨਮ ਦਿਨ ਮਨਾਵਾਂਗੇ। ਸੋ ਆਰਐਸਓ ਦਾ ਇੱਕ ਇਹ ਫੈਸਲਾ ਸੀ। ਸੋ ਨਾਲ ਹੀ ਦੂਸਰਾ ਅਸੀਂ ਜਿਹੜਾ ਮਤਾ ਪਾਸ ਕੀਤਾ ਹੈ ਉਹਦੇ ਵਿੱਚ ਮੈਂ ਤੁਹਾਡੇ ਪ੍ਰੈਸ ਥਰੂ ਦੱਸਣਾ ਚਾਹੁੰਦਾ ਕਿ ਸਾਡੇ ਹਰਗੋਬਿੰਦਪੁਰ ਸਾਹਿਬ ਵਿਖੇ ਇੱਕ ਮਹਿਲ ਤਿਆਰ ਹੋ ਰਿਹਾ ਹੈਗਾ। ਉਹ ਜਿਹੜਾ ਮਹਿਲ ਆ, ਸਰਦਾਰ ਲਛਮਣ ਸਿੰਘ ਭੰਬਰਾ ਜੀ ਯੂਕੇ ਤੋਂ ਤੇ ਸਰਦਾਰ ਖੁਸ਼ਵਿੰਦਰ ਸਿੰਘ ਜੀ ਸੰਧੂ, ਜੋ ਚੇਅਰਮੈਨ ਨੇ ਟਰਸਟ ਦੇ, ਉੱਥੇ ਰਾਮਗੜੀਆ ਸਿੱਖ ਹੈਰੀਟੇਜ ਟਰਸਟ ਹੈ, ਉਹਦੀ ਮਨਜ਼ੂਰੀ ਲੈ ਕੇ ਆਪਾਂ ਉੱਥੇ ਇੱਕ ਬਹੁਤ ਵੱਡੀ ਚੇਅਰ ਲਾਣੀ ਚਾਹੁੰਦੇ ਹਾਂ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਜੀ ਦੀ। ਉੱਥੇ ਚੇਅਰ ਸਥਾਪਿਤ ਕੀਤੀ ਜਾਊਗੀ ਤੇ ਨਾਲ ਹੀ ਉੱਥੇ ਇੱਕ ਸਟੈਚੂ ਜਿਹੜਾ ਬਾਹਰ ਲਾਇਆ ਜਾਊਗਾ, ਤਾਂ ਕਿ ਰਾਜਧਾਨੀ ਦਾ ਪਤਾ ਲੱਗੇ ਕਿ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਦੀ ਰਾਜਧਾਨੀ ਦਾ ਏਰੀਆ ਸ਼ੁਰੂ ਹੋ ਗਿਆ। ਔਰ ਉੱਥੇ ਹੋ ਸਕਿਆ ਤੇ ਅਸੀਂ ਗੇਟ ਵੀ ਬਣਾਵਾਂਗੇ। ਇਹ ਸਾਰੀ ਕੌਮ ਨੇ ਰਲ ਕੇ ਜਿਹੜੇ ਕੰਮ ਕਰਨੇ ਆ। ਤੇ ਜਿਹੜਾ ਪੰਜ ਮਈ ਦਾ ਸਾਡਾ ਪੱਕੇ ਤੌਰ ਤੇ ਉਹ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਦਾ ਕਿਲ੍ਹਾ, ਜੋ ਦਸੂਹੇ ਦੀ ਤਹਿਸੀਲ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਦੇ ਅੰਦਰ ਆਉਂਦਾ ਹੈ, ਉੱਥੇ ਅਸੀਂ ਇਹ ਸਾਰੇ ਮਨਾਇਆ ਕਰਾਂਗੇ। ਇਹ ਸਾਡੇ ਅੱਜ ਦੇ ਫੈਸਲੇ ਨੇ ਔਰ ਇਹਨਾਂ ਫੈਸਲਿਆਂ ਦੇ ਉੱਤੇ ਆਪਾਂ ਸਾਰਿਆਂ ਨੇ ਮੋਹਰ ਲਾਈ ਹੈ। ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਇਹਦੇ ਨਾਲ ਹੀ ਸੰਪੰਨ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਲਾਲੋ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਸਾਰੇ ਇਕੱਠੇ ਹੋਏ ਹਾਂ। ਇਹਦੇ ਵਿੱਚ ਆਰ ਐਸ ਓ ਦੇ ਪ੍ਰਧਾਨ ਸਰਦਾਰ ਹਰਦੇਵ ਸਿੰਘ ਜੀ ਕੌਂਸਲ ਸਾਹਿਬ ਹੁਸ਼ਿਆਰਪੁਰ ਤੋਂ ਪਹੁੰਚੇ ਨੇ ਤੇ ਉਹਨਾਂ ਦੀ ਸਮੁੱਚੀ ਟੀਮ ਆਈ ਹੈ ਨਾਲ। ਇਸ ਤੋਂ ਇਲਾਵਾ ਸਾਡੇ ਰਾਮ ਆਪਣੇ ਭਾਈ ਲਾਲੋ ਜੀ ਸੁਸਾਇਟੀ ਦੇ ਚੇਅਰਮੈਨ ਸਰਦਾਰ ਇੰਦਰਜੀਤ ਸਿੰਘ ਜੀ, ਅਮਰਜੀਤ ਸਿੰਘ ਜੀ ਹੁਣ ਬੈਠੇ ਨੇ। ਤੇ ਇਸ ਤੋਂ ਇਲਾਵਾ ਅਸੀਂ ਤਕਰੀਬਨ ਜਿਹੜਾ ਭਾਈ ਲਾਲੋ ਜੀ ਦਾ ਜਨਮ ਦਿਹਾੜਾ ਦਸ ਸਾਲ ਤੋਂ ਮਨਾ ਰਹੇ ਹਾਂ। ਪਿੰਡ ਸਰੀਂਹ ਵਿਖੇ ਉਹਨਾਂ ਦਾ ਸਥਾਨ ਬਣਾਇਆ ਤੇ ਜਿਹਦੇ ਵਿੱਚ ਮੈਂ ਸਮਝਦਾ ਸਭ ਤੋਂ ਵੱਧ ਜਿਹੜੀ ਕੰਟਰੀਬਿਊਸ਼ਨ ਹੈ, ਉਹ ਹੈ ਸਰਦਾਰ ਇੰਦਰਜੀਤ ਸਿੰਘ ਦੀ ਔਰ ਸਰਦਾਰ ਅਮਰਜੀਤ ਸਿੰਘ ਦੀ। ਤੇ ਉਹ ਲਗਾਤਾਰ ਅਸੀਂ ਤਿੰਨ ਸ਼ਖਸੀਅਤਾਂ ਨੂੰ ਸਨਮਾਨਿਤ ਕਰਦੇ ਤੇ ਮੁੱਖ ਮਹਿਮਾਨ ਦੇ ਤੌਰ ਤੇ, ਦੋ ਵਿਸ਼ੇਸ਼ ਮਹਿਮਾਨ ਦੇ ਤੌਰ ਤੇ। ਅਸੀਂ ਵੱਖ-ਵੱਖ ਜਿਹੜਾ ਵਿਸ਼ੇਸ਼ ਮਹਿਮਾਨ ਹੁੰਦੇ ਸੀ, ਉਹ ਸਾਰੇ ਇੰਡਸਟਰੀਲਿਸਟ ਔਰ ਅਫੀਸਰ ਸਾਹਿਬਾਨ, ਉਹਨਾਂ ਨੂੰ ਕਰਦੇ ਸੀਗੇ ਔਰ ਮੁੱਖ ਮਹਿਮਾਨ ਉਹਦੇ ਜਿਸ ਤਰ੍ਹਾਂ ਮੌਕੇ ਦੇ ਕੋਈ ਸਾਡੇ ਕਮਿਊਨਿਟੀ ਦੇ ਕੈਬਨਿਟ ਮੰਤਰੀ ਹੁੰਦੇ ਨੇ ਸਰਕਾਰ ਦੇ ਜਾਂ ਕੋਈ ਜਿਸ ਤਰ੍ਹਾਂ ਵੀ ਹੈ ਉੱਚੇ ਅਹੁਦਿਆਂ 'ਤੇ ਬੈਠੇ ਨੇ, ਉਹਨਾਂ ਨੂੰ ਅਸੀਂ ਸਨਮਾਨਿਤ ਕਰਦੇ ਸੀ। ਤੋ ਇਹ ਸਾਡਾ ਅੱਜ ਦਸਵਾਂ ਮੇਰੇ ਖਿਆਲ ਪ੍ਰੋਗਰਾਮ ਹੈ, ਜਿਹਦੇ ਵਿੱਚ ਆਰ ਐਸ ਓ ਦੇ ਪ੍ਰਧਾਨ ਔਰ ਸਾਰੀ ਸਾਡੀ ਜਥੇਬੰਦੀ ਭਾਈ ਲਾਲੋ ਜੀ ਚੈਰੀਟੇਬਲ ਜਥੇਬੰਦੀ, ਅਸੀਂ ਦੋਹਾਂ ਨੇ ਰਲ ਮਿਲ ਕੇ ਉਹ ਸਾਰਾ ਜਿਹੜਾ ਹੈਗਾ ਪ੍ਰੋਗਰਾਮ ਭਾਈ ਲਾਲੋ ਜੀ ਦੇ ਸਥਾਨ ਤੇ ਸਰੀਂਹ ਵਿਖੇ ਮਨਾਉਣਾ ਹੈ ਚੌਵੀ ਤਰੀਕ ਨੂੰ। ਤੇ ਨਾਲ ਹੀ ਜਿਹੜਾ ਅਸੀਂ ਫੈਸਲਾ ਕੀਤਾ ਵੀ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਜਿਹੜਾ ਅਵਾਰਡ ਹੈ, ਉਹ ਦਸੂਹਾ ਵਿਖੇ ਸਿੰਘਪੁਰਾ ਪਿੰਡ ਹੈ, ਉਹਨਾਂ ਦਾ ਕਿਲ੍ਹਾ ਹੈ, ਉੱਥੋਂ ਦਿੱਤਾ ਜਾਵੇਗਾ। ਔਰ ਜਿਹੜਾ ਭਾਈ ਲਾਲੋ ਜੀ ਅਵਾਰਡ ਹੈ, ਉਹ ਭਾਈ ਲਾਲੋ ਜੀ ਜਿਹੜਾ ਸਥਾਨ ਹੈ ਸਰੀਂਹ ਵਿਖੇ, ਉੱਥੋਂ ਦਿੱਤਾ ਜਾਇਆ ਕਰੇਗਾ। ਅਤੇ ਇਸ ਤੋਂ ਇਲਾਵਾ ਮੈਂ ਜਿੰਨੇ ਵੀ ਇੱਥੇ ਅੱਜ ਸਾਡੇ ਬਰਾਦਰੀ ਦੇ ਬਹੁਤ ਹੀ ਸਤਿਕਾਰਯੋਗ ਮੈਂਬਰ ਪਹੁੰਚੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੁਹਾਡਾ ਖਾਸ ਕਰਕੇ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਮੀਟਿੰਗ ਦੇ ਵਿੱਚ ਕੀ ਕੀ ਫੈਸਲੇ ਹੋਏ ਨੇ ਅੱਜ?
ਅੱਜ ਦੋ ਫੈਸਲੇ ਹੋਏ ਆ। ਇੱਕ ਤਾਂ ਜਿਹੜਾ ਅਵਾਰਡ ਹੈ, ਉਹ ਉੱਥੇ ਮਿਲਿਆ ਕਰੂਗਾ ਆਪਣੇ ਹੁਸ਼ਿਆਰਪੁਰ ਤੇ ਇਹ ਭਾਈ ਜੱਸਾ ਸਿੰਘ ਜੀ ਰਾਮਗੜ੍ਹੀਆ। ਇੱਕ ਅਵਾਰਡ ਇੱਥੇ ਭਾਈ ਲਾਲੋ ਦੇ ਦਿੱਤਾ ਜਾਇਆ ਕਰੇਗਾ, ਭਾਈ ਲਾਲੋ ਦਾ ਅਵਾਰਡ ਹੈ ਜੀ। ਤਾਂ ਇਹ ਹਰ ਇੱਕ ਸਾਲ ਦਿੱਤਾ ਜਾਇਆ ਕਰੇਗਾ, ਇਹ ਫੈਸਲਾ ਹੋਇਆ। ਤੇ ਉਸ ਤੋਂ ਬਾਅਦ 'ਚ ਇਹ ਆਪਣੇ ਆਲੇ ਦੁਆਲੇ ਮਲੇਰਕੋਟਲਾ ਸ਼ਹਿਰ ਦੇ ਜਿੰਨੇ ਵੀ ਵੱਡੇ ਵੱਡੇ ਮੈਨੂਫੈਕਚਰ ਹੈ, ਸਾਰੇ ਇਕੱਠੇ ਹੋਏ ਤੇ ਤੇ ਇਹ ਕੌਂਸਲਰ ਹਰਦੇਵ ਸਿੰਘ ਜੀ ਦੀ ਟੀਮ ਹੁਸ਼ਿਆਰਪੁਰ ਤੋਂ ਆਈ ਸੀ, ਤਾਂ ਉਹ ਉਹ ਸਾਰੇ ਫੈਸਲੇ ਲੈ ਕੇ ਰਿਟਨ ਦੇ ਵਿੱਚ ਸਾਰਿਆਂ ਨੂੰ ਦਸਤਖਤ ਕਰਵਾ ਕੇ ਲੈ ਗਏ। ਚੌਵੀ ਤਰੀਕ ਨੂੰ ਭਾਈ ਲਾਲੋ ਦੇ ਗੁਰਦੁਆਰਾ ਸਾਹਿਬ ਪੂਰਾ ਮਤਲਬ ਹੈ ਜ਼ੋਰ ਲਾ ਕੇ ਸਾਰੇ ਆਪਦਾ ਇਕੱਠ ਕਰਨਗੇ ਤੇ ਉੱਥੇ ਹੀ ਅਵਾਰਡ ਦਿੱਤਾ।